ਥੋੜ੍ਹੀਆਂ ਜਿਹੀਆਂ ਮਜਬੂਰੀਆਂ ਕਰਕੇ ਹੁਣ ਫੇਸਬੁੱਕ ਨੇ ਦੁਬਾਰੇ ਚੈਨਲ ਤੋਂ ਆਪਾਂ ਪਾਈ ਆ ਗਈ ਰਿਪੋਰਟ ਉਹਨਾਂ ਨੂੰ, ਅਤੇ ਹੁਣ ਉਹਨਾਂ ਨੇ ਦਿੱਤਾ ਆਪਾਂ ਨੂੰ 7 ਦਿਨ ਦਾ ਟਾਈਮ। 7 ਦਿਨਾਂ ਦੇ ਬਾਅਦ ਉਹ ਕਹਿੰਦੇ ਕੋਈ ਗੱਲ ਨਹੀਂ ਅਤੇ ਦੱਸ ਦਿਆਂਗੇ ਤੁਹਾਡੀ ਅਪਲਾਈ 7 ਦਿਨਾਂ ਦੇ ਬਾਅਦ ਕੀ ਹੋਊਗੀ। ਅਤੇ ਹੁਣ ਪਾਵਾਂਗੇ ਦੁਬਾਰੇ ਫੇਰ ਧੱਕ 7 ਦਿਨਾਂ ਤੋਂ, ਅਤੇ ਜੁੜਿਓ ਵੀਡੀਓ ਦੇ ਨਾਲ। ਫੇਰ ਹੁਣ ਨਵੇਂ ਨਵੇਂ ਕੰਟੈਂਟ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਇਆ ਕਰਾਂਗੇ। ਬਿਲਕੁਲ ਨਵਾਂ ਕੰਟੈਂਟ, ਨਵੇਂ ਯਾਰ ਮਿੱਤਰ, ਨਵਾਂ ਹੀ ਸਾਰਾ ਕੁਝ ਹੋਊਗਾ। ਜੋ ਕੁਛ ਵੀ ਹੋਊਗਾ ਬਿਲਕੁਲ ਨਵਾਂ ਹੋਊਗਾ। ਪੁਰਾਣਾ ਆਪਾਂ ਸਭ ਕੁਝ ਪਿੱਛੇ ਛੱਡ ਕੇ ਹੁਣ ਨਵੇਂ ਨਵੇਂ ਥਰੂ ਗੱਲਾਂ ਬਾਤਾਂ ਤੁਹਾਡੇ ਨਾਲ ਕਰਿਆ ਕਰਾਂਗੇ ਅਤੇ ਨਵੀਂ ਵੀਡੀਓ ਤੇ ਨਵਾਂ ਹੀ ਅਪਡੇਟ ਲੈ ਕੇ ਤੁਹਾਡੇ ਨਾਲ ਆਇਆ ਕਰਾਂਗੇ। ਵੀਡੀਓ ਨੂੰ ਲਾਇਕ ਤੇ ਕਮੈਂਟ ਭਰਾਵੋ ਤੁਸੀਂ ਕਰਨਾ, ਤੁਹਾਡੀ ਸਪੋਰਟ ਤੇ ਨਾਲ ਹੀ ਆਪਾਂ ਅੱਗੇ ਚੱਲਣਾ ਵਾ। ਐਤਕੀਂ ਆਪਾਂ ਧੱਕ ਪਾਉਣੀ ਆ। ਕਿਹੜੀ ਆਪਾਂ ਨੂੰ ਪੇਮੈਂਟ ਆਇਆ ਕਰੂਗੀ ਫੇਸਬੁੱਕ ਤੋਂ ਜਾਂ YouTube ਤੋਂ, ਆਪਾਂ ਉਹਦਾ ਰੱਖਿਆ ਕਰਨਾ ਤੀਜਾ ਹਿੱਸਾ। ਤੀਜਾ ਹਿੱਸਾ ਸਮਝ ਲਓ ਵੀ 10,000 ਆ ਗਿਆ ਤਾਂ 2500 ਆਪਾਂ ਰੱਖਿਆ ਕਰਨਾ, 7500 ਰੁਪਈਆ ਉਹ ਗੇਮ 'ਚ ਹੀ ਲਾਇਆ ਕਰਨਾ। ਯਾਨੀ ਕਿ ਗੇਮ ਹੋਇਆ ਕਰੂਗੀ, ਪੰਜ ਚਾਰ ਯਾਰ ਦੋਸਤ ਇਕੱਠੇ ਕਰਕੇ ਉਹਨਾਂ ਨੂੰ ਕੋਈ ਚੈਲੰਜ ਕਰਿਆ ਕਰਾਂਗੇ ਵੀ ਤੂੰ ਕਿਹੜਾ ਮਰਜ਼ੀ ਚੈਲੰਜ ਹੈ ਨਾ। ਬਾਕੀ ਤਾਂ ਤੁਹਾਨੂੰ ਆਪਾਂ ਜੇ ਪਹਿਲਾਂ ਦੱਸਤਾ ਫਿਰ ਉਹੋ ਜਿਹਾ ਸਵਾਦ ਨਹੀਂ ਆਉਂਦਾ ਹੈਗਾ ਵੀਡੀਓ ਦੇਖਣ ਦਾ। ਜੇ ਆਪਾਂ ਪਹਿਲਾਂ ਹੀ ਤਕਰੀਬਨ ਤੁਹਾਨੂੰ ਸਾਰਾ ਕੁਝ ਦੱਸਤਾ, ਫਿਰ ਉਹੋ ਜਿਹਾ ਸਵਾਦ ਨਹੀਂ ਆਉਂਦਾ ਹੈਗਾ ਵੀਡੀਓ ਦੇਖਣ ਦਾ। ਅਤੇ ਉਹਦੇ ਵਿੱਚ ਨਵੇਂ ਜਾਂ ਤੁਹਾਨੂੰ ਚਿਹਰੇ ਦੇਖਣ ਨੂੰ ਮਿਲਣਗੇ, ਨਵੀਂ ਰੌਣਕ ਦੇਖਣ ਨੂੰ ਮਿਲੂ, ਦੁਨੀਆ ਤੋਂ ਅਲੱਗ ਜਿਹਾ ਹੀ ਕੁਛ ਦੇਖਣ ਨੂੰ ਮਿਲੂਗਾ। ਕਿਹੜੇ ਆਪਾਂ ਨਵੀਂ ਆਉਣ ਵੀਡੀਓ ਪਾਵਾਂਗੇ ਅਤੇ ਨਵਾਂ ਆਪਾਂ ਕੰਟੈਂਟ ਸ਼ੁਰੂ ਕਰਾਂਗੇ। ਅਤੇ ਤੁਹਾਡੀ ਸਪੋਰਟ ਨਾਲ, ਤੁਹਾਡੇ ਲਾਇਕ ਨਾਲ, ਤੁਹਾਡੇ ਕਮੈਂਟਾਂ ਦੇ ਨਾਲ ਹੀ ਭਰਾਵੋ ਆਪਾਂ ਚੱਲਣਾ ਵਾ, ਕਿਉਂਕਿ ਜੇ ਤੁਹਾਡੀ ਸਪੋਰਟ ਰਹੂਗੀ, ਤੁਹਾਡੇ ਕਮੈਂਟ ਆਉਣਗੇ, ਤੁਹਾਡਾ ਲਾਇਕ ਆਉਣਗੇ ਨਾ, ਵੱਧ ਤੋਂ ਵੱਧ ਸਪੋਰਟ ਕਰੋਗੇ, ਤੁਹਾਨੂੰ ਅਸੀਂ ਨਵਾਂ ਕੰਟੈਂਟ ਦਿਆ ਕਰਾਂਗੇ ਡੇਲੀ ਨਵੀਂ ਵੀਡੀਓ, ਕਿਹਦੇ ਨਾਲ ਤੁਸੀਂ ਬੋਰ ਨਾ ਹੋਵੋ ਅਤੇ ਅਲੱਗ ਜਿਹਾ ਹੀ ਹੋਵੇ ਦੇਖਣ ਨੂੰ ਵੀ ਚਾਅ ਹੋਵੇ ਵੀਡੀਓ ਦੇਖਣ ਦਾ ਵੀ ਕਿਹੜੀ ਵੀਡੀਓ ਨਵੀਂ ਆਈ ਆ, ਅਤੇ ਆਪਾਂ ਉਹ ਚੈਨਲ ਦੇ ਉੱਤੇ ਭੱਜ ਕੇ ਜਾ ਕੇ ਯਾਰ ਉਹ ਵੀਡੀਓ ਦੇਖੀਏ, ਸਰਚ ਮਾਰਿਆ ਕਰੋਗੇ ਤੁਸੀਂ। ਇਹੋ ਜਿਹਾ ਕੰਟੈਂਟ ਲਿਆਵਾਂਗੇ ਅਤੇ ਕਿੱਥੋਂ ਵੀ ਮੈਨੂੰ ਕਮੈਂਟ ਹੋਇਆ ਕਰੂਗਾ, ਆਪਾਂ ਉਹ ਪਿੰਡਾਂ ਦੇ ਵਿੱਚ ਜਾ ਕੇ ਜਾਂ ਉਹ ਸ਼ਹਿਰ ਦੇ ਵਿੱਚ ਜਾ ਕੇ ਜਾਂ ਉਹ ਮੁਹੱਲੇ ਦੇ ਵਿੱਚ ਜਾ ਕੇ, ਉਹ ਗਲੀ 'ਚ ਜਾ ਕੇ, ਉੱਥੇ ਜਾ ਕੇ ਵੀ ਚੈਲੰਜ ਕਰਿਆ ਕਰਾਂਗੇ। ਆਪਾਂ ਨਵੇਂ ਚਿਹਰੇ ਨਾਲ ਲਿਆਵਾਂਗੇ ਅਤੇ ਨਵੇਂ ਚਿਹਰਿਆਂ ਦੇ ਨਾਲ ਨਵੇਂ ਮੁੰਡਿਆਂ ਨੂੰ ਮੌਕਾ ਦੇਵਾਂਗੇ ਜ਼ਰੂਰ ਆਪਣੇ ਚੈਨਲ ਦੇ ਉੱਤੇ। ਸਾਰਿਆਂ ਨੂੰ ਬਿਲਕੁਲ ਨਵਿਆਂ ਨੂੰ ਦੇਣਾ ਵਾਗਾ, ਕਿਉਂਕਿ ਪਹਿਲਾਂ ਥੋੜ੍ਹੀਆਂ ਜਿਹੀਆਂ ਦਿੱਕਤਾਂ ਆ ਗਈਆਂ ਸੀਗੀਆਂ, ਦਿੱਕਤਾਂ ਕਾਰਨ ਵੀਡੀਓ ਆਪਾਂ ਤੋਂ ਚੱਲੀਆਂ ਨਹੀਂ ਹੈਗੀਆਂ ਉਨੀਆਂ ਜਿੰਨੀਆਂ ਚੱਲਣੀਆਂ ਚਾਹੀਦੀਆਂ ਸੀਗੀਆਂ। ਚਲੋ ਮੇਰਾ ਚੱਲੀ ਜਾਂਦਾ ਸੀਗਾ ਸਿਸਟਮ। ਜਿਹੜੇ ਕਹਿੰਦੇ ਸੀਗੇ ਨਾ ਵੀ ਅੱਜ ਤੱਕ ਤੈਨੂੰ ਫੇਸਬੁੱਕ ਨੇ, YouTube ਨੇ ਕੀ ਦਿੱਤਾ ਵਾ, ਕੀ ਕਮਾਇਆ ਵਾਗਾ, ਮੈਂ ਜਾਣਦਾ ਜਾਂ ਮੇਰਾ ਪਰਮਾਤਮਾ ਜਾਣਦਾ। ਕਿ ਕੋਈ ਟਾਈਮ ਇਹੋ ਜਿਹਾ ਸੀਗਾ ਵੀ ਸਮਝ ਲਓ ਵੀ ਯਾਰ ਉਹ ਇੱਕ ਮਜਬੂਰੀ ਹੋ ਗਈ ਸੀਗੀ ਵੀ ਸਮਾਂ ਇਹੋ ਜਿਹਾ ਆ ਗਿਆ ਸੀਗਾ, ਉਹ ਸਮੇਂ ਨੂੰ ਦੇਖ ਕੇ ਤੇ ਅੱਜ ਦੇ ਸਮੇਂ ਨੂੰ ਦੇਖ ਕੇ ਬਹੁਤ ਫਰਕ ਪਿਆ ਹੋਇਆ ਵਾ ਗਾ, ਅੱਜ ਦਾ ਸਮਾਂ ਤੇ ਉਹ ਸਮਾਂ। ਤੇ ਹੁਣ ਨਜ਼ਾਰੇ ਬੰਨਾਂਗੇ ਤੁਹਾਨੂੰ ਨਵੀਆਂ ਵੀਡੀਓ ਦੇ ਵਿੱਚ, ਨਵੇਂ ਚੈਨਲਾਂ ਦੇ ਵਿੱਚ ਤੇ ਨਵੇਂ ਬੰਦਿਆਂ ਦੇ ਨਾਲ। ਮਨੋਰੰਜਨ ਤੁਹਾਡਾ ਕਰਿਆ ਕਰਾਂਗੇ ਫੁੱਲ। ਪਿੰਡ ਦੀ ਬੰਦੇ ਕਿੰਨੀ ਆਪਣੀ ਟੀਮ ਹੋਊਗੀ, ਸਪੋਰਟਸ ਟੀਮ ਹੋਊਗੀ, ਕ੍ਰਿਕਟ ਖੇਡਦੇ ਨੇ ਜਾਂ ਕਬੱਡੀ ਖੇਡਦੇ ਨੇ, ਕਿੰਨੇ ਬੰਦੇ ਹੋਣਗੇ, ਉਹਨਾਂ ਨਾਲ ਵੀ ਚੈਲੰਜ ਆਪਾਂ ਕਰਿਆ ਕਰਾਂਗੇ, ਖੁੱਲ੍ਹੇ ਦਿਲ ਨਾਲ ਕਰਿਆ ਕਰਾਂਗੇ, ਹਰੇਕ ਨੂੰ ਵੀਡੀਓ ਦੇ ਵਿੱਚ ਲੈ ਕੇ ਆਇਆ ਕਰਾਂਗੇ ਤੇ ਨਵੇਂ ਤੁਹਾਨੂੰ ਚਿਹਰੇ ਦੇਖਣ ਨੂੰ ਮਿਲਣਗੇ, ਨਵਾਂ ਨਵਾਂ ਹੈ ਨਾ ਉਹ ਦੇਖਣ ਨੂੰ ਮਿਲੂ, ਕੀ ਕਹਿੰਦੇ ਹੁੰਦੇ ਨੇ ਉਹਨੂੰ ਯਾਰ, ਬੰਦੇ ਗੇਮ ਦੇਖਣ ਨੂੰ ਸਮਝ ਲਓ ਵੀ ਨਵੀਂ ਗੇਮ ਦੇਖਣ ਨੂੰ ਤੁਹਾਨੂੰ ਮਿਲਿਆ ਕਰੂਗੀ ਅਲੱਗ-ਅਲੱਗ ਪਲੇਟਫਾਰਮਾਂ ਦੇ ਉੱਤੋਂ, ਅਲੱਗ-ਅਲੱਗ ਹੈ ਨਾ ਚਿਹਰਿਆਂ ਦੇ ਨਾਲ, ਅਲੱਗ-ਅਲੱਗ ਉਹਨਾਂ ਨਾਲ ਆਪਾਂ ਕਰਿਆ ਕਰਾਂਗੇ ਗੱਲਾਂ ਬਾਤਾਂ ਤੇ ਅਲੱਗ-ਅਲੱਗ ਉਹਨਾਂ ਨਾਲ ਕਰਿਆ ਕਰਾਂਗੇ ਆਪਾਂ ਡੀਲ ਤੇ ਅਲੱਗ-ਅਲੱਗ ਹੀ ਉਹਨਾਂ ਨਾਲ ਆਪਾਂ ਉਹਨਾਂ ਨੂੰ ਦਿਆ ਕਰਾਂਗੇ ਚੈਲੰਜ ਵੀ ਅੱਜ ਆਹ ਕਰਨਾ ਤੇ ਅੱਜ ਨੂੰ ਆਹ ਕਰਨਾ। ਜੇ ਹੁਣ ਤੁਹਾਨੂੰ ਸਾਰਾ ਕੁਝ ਦੱਸਤਾ ਤੇ ਫਿਰ ਉਹੋ ਜਿਹੀ ਗੱਲ ਨਹੀਂ ਬਣਦੀ। ਤੇ ਹੁਣ ਆਪਾਂ ਨੂੰ ਦਿੱਤਾ ਵਾ ਫੇਸਬੁੱਕ ਨੇ 7 ਦਿਨ ਦਾ ਟਾਈਮ। ਆਪਾਂ 7 ਦਿਨਾਂ ਬਾਅਦ ਫੇਸਬੁੱਕ ਨੇ ਬਸ ਐਂ ਟਿੱਕਾ ਜਿਹਾ ਜਦੋਂ ਮੈਨੂੰ ਦੇਤਾ ਉਹਨਾਂ ਨੇ ਵੀ ਹਾਂ ਓਕੇ ਹੈਗਾ, ਚੱਕ ਦੇ ਲਿਆ ਦੇ ਨੇਰੀਆਂ, ਤੇ ਬਸ ਉਸ ਤੋਂ ਬਾਅਦ ਫਿਰ ਧੰਨ ਧੰਨ ਹੀ ਕਰਾ ਦੇਣੀ ਆ। ਤੇ ਦੇਖੋਗੇ ਯਾਰ, ਨਜ਼ਾਰੇ ਬੰਨ੍ਹ ਦਿਆਂਗੇ, ਫੁੱਲ ਨਜ਼ਾਰੇ ਬੰਨਾਂਗੇ, ਤੁਸੀਂ ਵੀ ਯਾਦ ਕਰੋਗੇ। ਆਪਾਂ ਕਹਿਣਾ ਵੀ ਬੰਦਾ ਯਾਦ ਰੱਖੇ ਬਾਅਦ 'ਚ, ਐ ਨਾ ਹੋਵੇ ਬੰਦਾ ਭੁੱਲ ਜਾਵੇ, ਕਿਉਂਕਿ ਬੰਦੇ ਨੂੰ ਪਤਾ ਲੱਗਦਾ ਰਹਿੰਦਾ ਵਾ ਵੀ ਯਾਰ ਕੋਈ ਬੰਦਾ ਆਇਆ ਸੀ, ਕਿਉਂਕਿ ਬਹੁਤ ਦੁਨੀਆ ਦੇ ਉੱਤੇ ਰਾਜੇ ਮਹਾਰਾਜੇ ਆਏ ਨੇਗੇ, ਜਾਂ ਕੋਈ ਚੰਗੇ ਕੰਮ ਨੂੰ ਜਾਣਿਆ ਜਾਂਦਾ ਵਾ ਜਾਂ ਕੋਈ ਮਾੜੇ ਕੰਮ ਨੂੰ ਜਾਣਿਆ ਜਾਂਦਾ ਹੈਗਾ। ਤੇ ਆਪਾਂ ਮਾੜਾ ਤਾਂ ਕੰਮ ਕੋਈ ਕਰਨਾ ਨਹੀਂ ਹੈਗਾ, ਚੰਗੇ ਹੀ ਕੰਮ ਕਰਕੇ ਜਾਵਾਂਗੇ, ਬਾਅਦ 'ਚ ਬੰਦੇ ਕਿਹੜੇ ਯਾਦ ਰੱਖਣ। ਧੰਨਵਾਦ ਜੀ, ਤੁਹਾਡੀ ਵੋਟ ਸਪੋਰਟ ਨਾਲ ਹੀ ਆਪਾਂ ਅੱਗੇ ਚੱਲਣਾ ਵਾ ਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਦੀ ਰਾਏ ਵੀ ਕਮੈਂਟ।